ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ, ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਉਮੀਦਵਾਰ ਖੜੇ ਕੀਤੇ ਗਏ ਔਰ ਪ੍ਰਚਾਰ ਜਿਹੜਾ ਆ ਅੱਜ ਉਹਦਾ ਆਖਰੀ ਦਿਨ ਆ ਸ਼ਾਮ ਤੱਕ। ਡਾਕਟਰ ਰਾਜਕੁਮਾਰ ਚੱਬੇਵਾਲ ਜੀ ਜਿਹੜੇ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਹੁਸ਼ਿਆਰਪੁਰ ਹਲਕਾ ਤੋਂ, ਉਹਨਾਂ ਦੇ ਜਿਹੜੇ ਪੱਖ ਦੇ ਵਿੱਚ ਤੁਸੀਂ ਕਾਫੀ ਪ੍ਰਚਾਰ ਕੀਤਾ, ਵੱਧ ਤੋਂ ਵੱਧ ਜਿਹੜਾ ਸਹਿਯੋਗ ਤੁਸੀਂ ਦਿੱਤਾ ਹੈ ਪਾਰਟੀ ਨੂੰ। ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਲੱਗਦਾ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਆਮ ਆਦਮੀ ਪਾਰਟੀ ਤੋਂ ਜਿੱਤ ਪ੍ਰਾਪਤ ਕਰਨਗੇ?
ਹਾਂਜੀ, ਇਹ ਤਾਂ ਸ਼ੋਰ ਹੀ ਆ ਜੀ। ਜੋ ਅਸੀਂ ਇਲਾਕੇ 'ਚ ਦੇਖਿਆ, ਜੋ ਲੋਕਾਂ ਨਾਲ ਗੱਲਬਾਤ ਕੀਤੀ ਆ, ਇਹ ਸੀਟ ਹੁਸ਼ਿਆਰਪੁਰ ਵਾਲੀ ਡਾਕਟਰ ਚੱਬੇਵਾਲ ਦੀ ਆ, ਜਿਹਦੀ ਕਿ ਇਲੈਕਸ਼ਨ ਹੋ ਰਹੀ ਆ ਕੱਲ੍ਹ ਤੋਂ ਬਾਅਦ।
ਸਰ ਜੀ।
ਅੱਜ ਲਾਸਟ ਡੇ ਆ ਪ੍ਰਚਾਰ ਦਾ। ਅਸੀਂ ਹੁਣ ਵੀ ਫਗਵਾੜੇ ਤੋਂ
ਜੀ ਸਰ, ਤੁਸੀਂ ਕਿਹਾ ਹੁਣੇ ਕਿਹਾ ਕਿ ਸ਼ੋਰ ਹੈਗਾ, ਲੇਕਿਨ ਦੂਸਰੀਆਂ ਪਾਰਟੀਆਂ ਵੀ ਦਾਅਵੇ ਤੇ ਵਾਅਦੇ ਕਰਦੀਆਂ ਹੈਗੀਆਂ ਵਾ।
ਪ੍ਰਚਾਰ ਵਿੱਚੋਂ ਆਏ ਹਾਂ।
ਨੀਤੂ ਸੋਮ ਪ੍ਰਕਾਸ਼ ਦੇ ਵੀ ਵੀ ਅ, ਕਾਫੀ ਇਹਨਾਂ ਦੀ ਚੋਣ ਪ੍ਰਚਾਰ ਵਿੱਚ ਕਾਫੀ ਤੇਜ਼ੀ ਫੜੀ ਹੋਈ ਹੈਗੀ ਆ, ਪਰ ਦੂਜੀਆਂ ਵੀ ਸਾਰੀਆਂ ਸਟਰੋਂਗ ਪਾਰਟੀਆਂ ਹੈਗੀਆਂ, ਕਾਂਗਰਸ ਵਗੈਰਾ ਵੀ। ਸੋ ਕੀ ਲੱਗਦਾ?
ਦਾਅਵੇ ਤਾਂ ਸਾਰੇ ਕਰਦੇ ਹੁੰਦੇ ਆ। ਦਾਅਵੇ ਤਾਂ ਹੁਣ ਸਹੀ ਦਾਅਵੇ ਕਰਨ ਦੇ ਜ਼ਮਾਨਤਾਂ ਵੀ ਜ਼ਬਤ ਹੋ ਜਾਂਦੀਆਂ ਹੁੰਦੀਆਂ। ਦਾਅਵੇ ਹਰੇਕ ਨੇ, ਜਿਹਨੇ ਵੀ ਕਾਗਜ਼ ਭਰਨੇ ਆ, ਜਿਹਨੇ ਵੀ ਫਾਈਟ ਕਰਨੀ ਆ, ਉਹਨੇ ਦਾਅਵਾ ਤਾਂ ਕਰਨਾ, ਲੇਕਿਨ ਲੋਕਾਂ ਦਾ ਰੁਝਾਨ, ਲੋਕਾਂ ਦੇ ਨਾਲ ਗੱਲਬਾਤ ਕਰਕੇ ਪਤਾ ਲੱਗਦਾ ਕਿ ਉਹਨਾਂ ਦਾ ਰੁਝਾਨ ਕਿੱਧਰ ਆ।
ਤੁਸੀਂ ਪਿੰਡ ਮੌ- ਅਹ ਚਹੇੜੂ ਦੇ ਮੌਜੂਦਾ ਸਰਪੰਚ ਵੀ ਰਹੇ ਹੋ ਔਰ ਇਲਾਕੇ ਦੇ ਵਿੱਚ ਤੁਸੀਂ ਕਾਫੀ ਜਿਹੜਾ ਦੇਖਿਆ, ਤੁਹਾਨੂੰ ਸਮਾਜ ਸੇਵਕ ਤੌਰ ਤੇ ਸੇਵਾ ਕੀਤੀ ਲੋਕਾਂ ਦੀ। ਕਿਸ ਤਰ੍ਹਾਂ ਦਾ ਜਿਹੜਾ ਰੁਝਾਨ ਆ ਪਿੰਡ ਦੇ ਵਿੱਚੋਂ ਔਰ ਇਲਾਕੇ ਦੇ ਵਿੱਚੋਂ ਆਮ ਆਦਮੀ ਪਾਰਟੀ?
ਦੇਖੋ ਜੀ, ਪਿੰਡ ਦੇ ਵਿੱਚ ਤਾਂ ਮੇਰਾ ਪੱਕਾ ਮੈਨੂੰ ਪਤਾ ਹੀ ਆ ਕਿ ਸਾਨੂੰ ਕਿੰਨੀਆਂ ਵੋਟਾਂ, ਦੋ ਚਾਰ ਵੋਟਾਂ ਅੱਗੇ ਪਿੱਛੇ ਹੋਣਗੀਆਂ, ਸਾਨੂੰ ਪਤਾ ਬਹੁਤ ਵੱਡੀ ਤਾਦਾਦ ਵਿੱਚ ਡਾਕਟਰ ਸਾਹਿਬ ਨੂੰ ਪੈਣੀ ਆ। ਬਾਕੀ ਇਲਾਕੇ ਵਿੱਚੋਂ ਵੀ ਕਾਫੀ ਪੰਚਾਇਤਾਂ ਨਾਲ, ਕਾਫੀ ਸਰਪੰਚਾਂ ਨਾਲ, ਹੋਰ ਰਿਸ਼ਤੇਦਾਰਾਂ ਨਾਲ ਗੱਲਬਾਤ ਚੱਲਦੀ ਰਹਿੰਦੀ ਹੈ। ਸੋ ਰੁਝਾਨ ਡਾਕਟਰ ਸਾਹਿਬ ਵੱਲ ਹੀ ਆ।
ਜੀ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਵੋਟਰਾਂ ਨੂੰ ਇਹ ਅਪੀਲ ਕਰਨੀ ਚਾਹੁੰਦੇ ਹਾਂ ਕਿ ਤੁਸੀਂ ਇਕੱਲੇ ਹੁਸ਼ਿਆਰਪੁਰ ਤੋਂ ਹੀ ਚੱਬੇਵਾਲ ਸਾਹਿਬ ਨੂੰ ਨਾ ਜਿਤਾਓ, ਉਹ ਤਾਂ ਜਿੱਤੇ ਜਾਣਗੇ, ਜਿੱਤੇ ਹੋਈ ਸਮਝੋ। ਬਾਕੀ ਵੀ ਵੱਧ ਤੋਂ ਵੱਧ ਆਪ ਪਾਰਟੀ ਦਾ ਸਹਿਯੋਗ ਦਿਓ, ਉਹਨਾਂ ਨੂੰ ਸਹਿਯੋਗ ਦਿਓ।
ਕੱਲ੍ਹ ਕੇਜਰੀਵਾਲ ਜੀ ਦਾ ਰੋਡ ਸ਼ੋਅ ਸੀਗਾ, ਕਿਸ ਤਰ੍ਹਾਂ ਦਾ ਲੋਕਾਂ ਦਾ, ਵੋਟਰਾਂ ਦਾ ਰੁਝਾਨ ਰਿਹਾ?
ਬਹੁਤ ਵਧੀਆ ਰਿਹਾ ਜੀ। ਕੇਜਰੀਵਾਲ ਸਾਹਿਬ ਸਿਹਤ ਖਰਾਬ ਹੋਣ ਤੇ ਕੋ ਤੁਹਾਨੂੰ ਪਤਾ ਉਹਨਾਂ ਨੂੰ ਲੀਗਲ ਪ੍ਰੋਬਲਮ ਵੀ ਹੈਗੀ, ਉਹਨੇ ਵਾਪਸ ਜਾਣਾ ਜੇਲ੍ਹ ਵਿੱਚ, ਤੇ ਉਹ ਫਿਰ ਵੀ ਪੰਜਾਬ ਅੱਜ ਵੀ ਮਾਲਵੇ ਵਿੱਚ ਉਹ ਪੂਰਾ ਪ੍ਰਚਾਰ ਕਰ ਰਹੇ ਆ, ਅੱਜ ਵੀ ਇੱਥੇ ਹੀ।
ਸੋ ਹੁਸ਼ਿਆਰਪੁਰ ਰੈਲੀ ਵਿੱਚ ਤੁਸੀਂ ਸ਼ਿਰਕਤ ਕੀਤੀ ਸੀਗੀ, ਉੱਥੇ ਦੇਖਣ ਵਿੱਚ ਇੱਕ ਚੀਜ਼ ਖਾਸ ਤੌਰ ਤੇ ਆਈ ਸੀ ਕਿ ਚਹੇੜੂ ਪਿੰਡ ਦੇ ਕਾਫਲੇ ਲੋਕਾਂ ਦੇ ਨਾਲ ਨਾਲ ਬਾਹਰੋਂ ਕੁਝ ਪਿੰਡਾਂ ਦੇ ਲੋਕ ਵੀ ਤੁਹਾਡੇ ਨਾਲ ਉਸ ਕਾਫਲੇ ਵਿੱਚ ਸ਼ਾਮਲ ਸੀਗੇ, ਇਸ ਦਾ ਕੀ ਕਾਰਨ?
ਉਹ ਇਹ ਇਕੱਠੇ ਹੋ ਕੇ ਜਾਈਦਾ ਜੀ, ਫਿਰ ਵਾਕਫੀਅਤ ਹੈਗੀ ਆ ਨਾਲੇ ਨਾਲੇ ਦੁਆਲੇ ਦੇ ਨਾਲ ਦੇ ਪਿੰਡਾਂ ਦੇ ਸਰਪੰਚਾਂ ਨਾਲ, ਹੋਰ ਬੰਦਿਆਂ ਨਾਲ। ਉੱਥੋਂ ਇਕੱਠੇ ਗਏ ਕਾਫਲਾ ਲੈ ਕੇ। ਔਰ ਪਹਿਲੀ ਵਾਰ ਦੇਖਿਆ ਕਿ ਹੁਸ਼ਿਆਰਪੁਰ ਯੰਗਸਟਰ ਹੈ, ਜੋ ਨੌਜਵਾਨ ਪੀੜ੍ਹੀ ਆ, ਉਹ ਬਹੁਤ ਇੰਟਰਸਟਿਡ ਆ। ਅੱਗੇ ਇੰਨੇ ਯੰਗਸਟਰ ਨਹੀਂ ਦੇਖੇ ਵੋਟਾਂ ਨੂੰ, ਅਹ ਅਸੀਂ ਅੱਗੇ ਵੀ ਕਈ ਦੇਖੀਆਂ ਇਲੈਕਸ਼ਨਾਂ, ਲੇਕਿਨ ਇਸ ਵਾਰੀ ਯੰਗਸਟਰ ਪੀੜ੍ਹੀ ਜਿਹੜੀ ਆ ਨਾ, ਉਹ ਬਹੁਤ ਜ਼ਿਆਦਾ ਇਨਵੋਲਵ ਆ।